ਮੈਂ ਅੱਜ ਤੁਹਾਡੇ ਨਾਲ ਕੁਝ ਇੱਕ ਗੱਲਾਂ ਸਾਂਝੀਆਂ ਕਰਨੀਆਂ ਨੇ, ਜੋ ਸਾਨੂੰ ਸਾਡੇ ਰਹਿਬਰਾਂ ਨੇ ਇਸ ਸਮਾਜ ਦੇ ਵਿੱਚ ਉੱਚੇ ਉੱਠਣ ਦਾ ਜੋ ਉਪਦੇਸ਼ ਦਿੱਤਾ ਸੀ, ਮੈਂ ਤੁਹਾਡੇ ਨਾਲ ਉਸ ਦੇ ਬਾਰੇ ਕੁਝ ਵਿਚਾਰਾਂ ਕਰਨੀਆਂ ਨੇ। ਸਭ ਤੋਂ ਪਹਿਲਾਂ ਮੈਂ ਸੰਗਤ ਤੋਂ ਹੱਥ ਜੋੜ ਕੇ ਮਾਫੀ ਮੰਗੂਗਾ ਕਿ ਜੇ ਮੈਂ ਕੋਈ ਸ਼ਬਦ ਐਸਾ ਕੋਈ ਕਹਿ ਦੇਵਾਂ ਤਾਂ ਕਿਸੇ ਨੇ ਬੁਰਾ ਨਹੀਂ ਮਨਾਉਣਾ, ਕਿਉਂਕਿ ਅੱਜ ਮੈਨੂੰ ਦੂਸਰੀ ਵਾਰ ਮੌਕਾ ਮਿਲਿਆ ਕਿ ਮੈਂ ਸੰਗਤ ਦੇ ਰੂਬਰੂ ਇਸ ਵੱਡੇ ਇਕੱਠ ਦੇ ਵਿੱਚ, ਪਿੰਡ ਦੇ ਵਿੱਚ ਬਤੌਰ ਸਰਪੰਚ ਦੂਜੀ ਵਾਰ ਤੁਹਾਡੇ ਸਾਹਮਣੇ ਖੜਾ ਹੋਇਆ, ਕਿਉਂਕਿ ਅੱਜ ਬੜਾ ਵੱਡਾ ਮੌਕਾ ਮਿਲਿਆ ਸਾਨੂੰ ਉਸ ਸਮੇਂ ਨੂੰ ਯਾਦ ਕਰਕੇ ਜੋ ਉਸ ਸਮਾਂ ਬੀਤਿਆ ਹੋਇਆ, ਸਾਡੇ ਨਾਲ ਭੇਦਭਾਵ ਹੁੰਦੇ ਸੀ, ਪਰ ਸਾਡੀ ਸੋਚ ਅੱਜ ਕਿੱਥੇ ਖੜੀ ਆ, ਸਾਨੂੰ ਸਰਕਾਰਾਂ ਨੇ ਕਿੱਥੇ ਲਿਆ ਕੇ ਖੜਾ ਕੀਤਾ ਹੋਇਆ, ਇਹ ਗੱਲ ਸੋਚਣ ਵਾਲੀ ਆ।
ਪ੍ਰੋਬਲਮ ਸੀ ਲੋਅਰ ਬੈਕ 'ਚੋਂ ਪੇਨ ਮੇਰੀ ਲੈਫਟ ਲੈਗ ਦੇ ਵਿੱਚ ਜਾਂਦਾ ਸੀਗਾ ਅਤੇ ਮੈਨੂੰ ਉੱਠਣ ਦੇ ਵਿੱਚ, ਬੈਠਣ ਪੈਣ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਸੀਗੀ ਅਤੇ ਮਤਲਬ ਉਹਨਾਂ ਦੇ ਥੈਰੇਪੀ ਸੈਂਟਰ ਜਾਣ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ, ਤਕਰੀਬਨ 95% ਮੇਰੇ ਕੋਲ ਫਰਕ ਪੈ ਗਿਆ।
ਹੁੰਦਾ ਸੀਗਾ ਰੀੜ੍ਹ ਦੀ ਹੱਡੀ ਦਾ, ਲੱਤ 'ਚ ਦਰਦ ਪੈਂਦਾ ਸੀਗਾ, 7-8 ਸਾਲ ਹੋ ਚੱਲੇ ਆ।
ਦਵਾਈ ਦਵੂਈ ਖਾਧੀ ਜਾਂ ਕੋਈ ਥੈਰੇਪੀ ਕਰਾਈ?
ਦਵਾਈ ਦਵੂਈ ਬਹੁਤ ਥਾਂ ਤੋਂ ਲਈ ਆ, ਬਹੁਤ ਥਾਂ ਤੋਂ, ਕਦੀ ਮੋਗੇ, ਕਦੀ ਲੁਧਿਆਣੇ, ਕਦੀ ਕਿੱਥੋਂ ਜਾ ਕੇ, ਬਸ ਇੱਦਾਂ ਹੀ ਪੱਟੇ ਪੁੱਟੇ ਲਾ ਦਿੰਦੇ ਸੀ, ਠੀਕ ਹੋ ਜਾਂਦੇ ਸੀ ਬਸ।
ਹੁਣ ਕਿਵੇਂ ਲੱਗ ਰਿਹਾ ਤੁਹਾਨੂੰ?
ਹੁਣ ਤਾਂ ਠੀਕ ਆ, ਹੁਣ ਤਾਂ ਬਿਲਕੁਲ।
ਕਿੰਨੀਆਂ ਥੈਰੇਪੀਆਂ ਕਰਾਈਆਂ ਸਾਡੇ ਕੋਲ?
ਤੁਹਾਡੇ ਕੋਲੋਂ ਦੋ ਕਰਾਈਆਂ ਸੀਗੀਆਂ, ਤੀਸਰੀ ਹੁਣ।
ਅੱਜ ਤੀਸਰੀ ਥੈਰੇਪੀ ਹੈ।
ਹਾਂਜੀ।
ਹੁਣ ਲੱਤ 'ਚ ਦਰਦ ਹੈਗਾ?
ਨਹੀਂ, ਹੁਣ ਨਹੀਂ ਹੈਗਾ।
ਜਿੱਥੋਂ ਮੈਂ ਬੰਦ ਕੀਤੀ ਸੀ ਗੱਲ ਕਿ ਸਰਕਾਰਾਂ ਨੇ ਸਾਨੂੰ ਕਿੱਥੇ ਲਾਤਾ। ਸਾਨੂੰ ਸਤਿਗੁਰਾਂ ਨੇ ਉਪਦੇਸ਼ ਦਿੱਤਾ ਸੀ ਕਿ ਆਪਾਂ ਸਮਾਜ ਦੇ ਵਿੱਚ ਬਰਾਬਰ ਖੜਨਾ ਤੇ ਉੱਚੇ ਉੱਠਣਾ। ਸਾਡੀ ਸੋਚ ਕਿੱਥੇ ਖੜ ਗਈ? ਅਸੀਂ ਸਰਕਾਰਾਂ ਮੂਹਰੇ ਪੱਲੇ ਅੱਡਣ ਲੱਗੇ, ਅਸੀਂ ਮੁਫਤ ਦੇ ਰਾਸ਼ਨ ਭਾਲਣ ਲੱਗੇ, ਮੁਫਤ ਦੀਆਂ ਸਹੂਲਤਾਂ ਭਾਲਣ ਲੱਗੇ। ਗੁਰੂ ਪਿਆਰੀ ਸਾਧ ਸੰਗਤ, ਸਾਨੂੰ ਗੁਲਾਮ ਬਣਾ ਰਹੀਆਂ ਨੇ ਇਹ ਚੀਜ਼ਾਂ। ਅਸੀਂ ਸਰਕਾਰ ਦੀ ਗੁਲਾਮੀ ਇੱਥੋਂ ਤੱਕ ਝੱਲਣ ਲਈ ਤਿਆਰ ਹੋਏ ਬੈਠੇ ਹਾਂ ਕਿ ਜੇ ਸਾਨੂੰ ਕੋਈ ਰਾਸ਼ਨ ਨਹੀਂ ਮਿਲਦਾ ਨਾ, ਤਾਂ ਅਸੀਂ ਆਪਸ ਵਿੱਚ ਪੰਚਾਇਤਾਂ ਨਾਲ ਹੀ ਲੜੀ ਜਾਂਦੇ ਹਾਂ। ਸਾਡਾ ਰਾਸ਼ਨ ਕਾਰਡ ਕੱਟਤਾ, ਸਾਡੇ ਬਿਜਲੀ ਦੇ ਬਿੱਲ ਮਾਫ ਨਹੀਂ ਹੋਏ। ਗੁਰੂ ਪਿਆਰੀ ਸਾਧ ਸੰਗਤ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਸੋਚਿਓ ਕਦੇ ਇਹਨਾਂ ਚੀਜ਼ਾਂ ਨੂੰ ਬੈਠ ਕੇ। ਸਾਨੂੰ ਰਾਸ਼ਨ ਫ੍ਰੀ ਨਹੀਂ ਮਿਲਦਾ, ਸਾਨੂੰ ਬਿਜਲੀ ਮੁਫਤ ਨਹੀਂ ਮਿਲਦੀ। ਤੁਸੀਂ ਸੋਚੋ, ਕੋਈ ਬੰਦਾ ਆਪਣੀ ਪੈਦਾਵਾਰ ਫਸਲ ਦੀ ਕਰਕੇ ਜਾਂ ਕੋਈ ਕੱਪੜੇ ਸਿਉਂ ਕੇ ਸਾਨੂੰ ਫ੍ਰੀ ਦੇ ਦੂ? ਨਹੀਂ। ਜੇ ਉਹਨੇ 10 ਰੁਪਏ ਮੁੱਲ ਖਰਚਿਆ ਤਾਂ ਉਹਨੂੰ 10 ਰੁਪਏ ਦੇ 11 ਰੁਪਏ ਲੈ ਕੇ ਸਾਨੂੰ ਚੀਜ਼ ਦੇਣੀ ਪੈਣੀ ਆ। ਸਰਕਾਰ ਜੇ ਸਾਨੂੰ 2 ਰੁਪਏ ਕਿਲੋ ਕਣਕ ਦਿੰਦੀ ਆ ਨਾ, ਤਾਂ ਉਹਦਾ ਮੁੱਲ 2000 ਰੁਪਏ ਦੇ ਕੇ ਉਹ ਖਰੀਦਦੀ ਆ, ਸਾਨੂੰ 2 ਰੁਪਏ ਕਿਲੋ ਕਣਕ ਖਰੀਦ ਕੇ ਨਹੀਂ ਦਿੰਦੀ। ਸਾਨੂੰ ਫ੍ਰੀ ਬਿਜਲੀ ਮਿਲਦੀ ਆ, ਸਰਕਾਰ ਬਿਜਲੀ ਦੇ ਪੈਸੇ ਤਾਰਦੀ ਆ, ਸਾਨੂੰ ਫ੍ਰੀ ਮਿਲਦੀ ਆ, ਪਰ ਸਰਕਾਰ ਨੂੰ ਫ੍ਰੀ ਨਹੀਂ ਮਿਲਦੀ।
ਅਸੀਂ 2 ਰੁਪਏ ਕਿਲੋ ਲੈਣ ਵਾਲੀ ਕਣਕ ਜਿਸ ਦਿਨ ਸਾਡੇ ਘਰਾਂ 'ਚ ਪਹੁੰਚਦੀ ਆ, ਮੈਂ ਸਾਡੇ ਪਿੰਡ ਦੀ ਗੱਲ ਕਰਦਾ, ਮੇਰਾ ਖਿਆਲ ਹੈ ਕਿ ਦੂਜੇ ਦਿਨ ਸਾਡੇ ਚੱਕੀ ਵਾਲੇ ਵੀਰ ਨੇ ਉਹਨਾਂ ਦੀ ਚੱਕੀ ਤੇ ਪਹੁੰਚ ਜਾਂਦੇ ਆ। ਔਰ ਇਹ ਗੱਲ ਮੈਂ ਦਾਅਵੇ ਨਾਲ ਤੁਹਾਨੂੰ ਕਹਿ ਸਕਦਾ, ਮੈਂ ਅੱਖੀਂ ਦੇਖਿਆ ਹੋਇਆ ਔਰ ਮੈਂ ਫੜੀ ਹੋਈ ਆ ਉਹ ਕਣਕ ਲੋਕਾਂ ਦੇ ਘਰਾਂ 'ਚੋਂ। ਅਸੀਂ ਅੱਜ ਵੀ ਉੱਥੇ ਹੀ ਖੜੇ ਹਾਂ। ਸਾਨੂੰ ਸਤਿਗੁਰਾਂ ਨੇ ਉਪਦੇਸ਼ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਕਰਨ ਦਾ ਮਤਲਬ ਆ ਕਿ ਅਸੀਂ ਕਮਾਈ ਕਰੀਏ, ਕਮਾਈ ਕਰਕੇ ਆਪਣੇ ਬੱਚਿਆਂ ਨੂੰ ਸਰਕਾਰਾਂ ਨੂੰ ਹਲੂਣਾ ਦਈਏ ਕਿ ਸਾਡੇ ਬੱਚਿਆਂ ਨੂੰ ਸਾਨੂੰ ਫਰੀ ਰਾਸ਼ਨ ਨਹੀਂ ਚਾਹੀਦਾ, ਸਾਡੇ ਬੱਚਿਆਂ ਨੂੰ ਸਿੱਖਿਆ ਦਿਓ, ਸਾਡੇ ਬੱਚਿਆਂ ਨੂੰ ਰੁਜ਼ਗਾਰ ਦਿਓ, ਜਿਹਦੇ ਨਾਲ ਸਾਡੀ ਗਰੀਬੀ ਕੱਟੀ ਜਾਵੇ। ਸਾਨੂੰ ਫਰੀ ਕਣਕ, ਆਟਾ, ਦਾਲ ਲੈ ਕੇ ਸਾਡੀ ਗਰੀਬੀ ਨਹੀਂ ਕੱਟੀ ਜਾਣੀ। ਗੁਰੂ ਪਿਆਰੀ ਸਾਧ ਸੰਗਤ, ਇਹਨਾਂ ਗੱਲਾਂ ਤੇ ਗੌਰ ਕਰਿਓ, ਗੱਲਾਂ ਬੜੀਆਂ ਵਿਚਾਰਨਯੋਗ ਨੇ, ਆਪਾਂ ਇਹਨਾਂ ਗੱਲਾਂ ਨੂੰ ਸਮਝਦੇ ਨਹੀਂ ਗੇ। ਜੇ ਸਮਾਜ ਦੇ ਵਿੱਚ ਉੱਚੇ ਉੱਠਣਾ, ਅਸੀਂ ਆਪਣੇ ਸਤਿਗੁਰਾਂ ਦੇ, ਆਪਣੇ ਰਹਿਬਰਾਂ ਦੇ ਦਿੱਤੇ ਹੋਏ ਉਪਦੇਸ਼ਾਂ ਤੇ ਚੱਲਣਾ, ਤਾਂ ਸਾਨੂੰ ਸਰਕਾਰ ਨਾਲ ਲੜਾਈ ਲੜਨੀ ਪੈਣੀ ਹੈ ਉੱਚੇ ਉੱਠਣ ਲਈ, ਸਾਡੇ ਵਿੱਦਿਆ ਲਈ, ਸਾਡੇ ਬੱਚਿਆਂ ਦੀਆਂ ਨੌਕਰੀਆਂ ਲਈ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਈ ਵਾਲੇ ਪਾਸੇ ਲੈ ਕੇ ਜਾਓ, ਉਹਨਾਂ ਨੇ ਆਪਣੀ ਗਰੀਬੀ ਕੱਟਣੀ ਆ। ਜੇ ਬੱਚੇ ਪੜ੍ਹਨਗੇ, ਉੱਚ ਵਿੱਦਿਆ ਪ੍ਰਾਪਤ ਕਰਨਗੇ, ਉੱਚ ਅਹੁਦਿਆਂ ਤੇ ਬੈਠਣਗੇ। ਸਾਨੂੰ ਸਰਕਾਰੀ ਸਕੂਲਾਂ ਤੱਕ ਸੀਮਤ ਰੱਖ ਲਿਆ ਸਰਕਾਰਾਂ ਨੇ। ਜੇ ਸਰਕਾਰਾਂ ਨੇ ਸਾਡੇ ਲੋਕਾਂ ਨੂੰ ਕੁਛ ਦੇਣਾ, ਸਕੂਲ ਆ, ਪ੍ਰਾਈਵੇਟ ਅਦਾਰੇ ਆ, ਉਹਨਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਸਹੂਲਤਾਂ ਦੇਣ। ਸਾਡੇ ਲੋਕ ਉੱਥੇ ਤੱਕ ਨਹੀਂ ਪਹੁੰਚ ਸਕਦੇ, ਉਹ ਵਿੱਦਿਆ ਹਾਸਲ ਨਹੀਂ ਕਰ ਸਕਦੇ। ਸੋ ਇਸ ਕਰਕੇ ਸਾਧ ਸੰਗਤ, ਇਹਨਾਂ ਚੀਜ਼ਾਂ ਤੇ ਗੌਰ ਕਰਿਆ ਕਰੋ। ਆਪਾਂ ਇਹ ਛੋਟੀਆਂ-ਛੋਟੀਆਂ ਚੀਜ਼ਾਂ ਪਿੱਛੇ ਕਿਸੇ ਪੰਚਾਇਤ ਨੂੰ ਬਦਨਾਮ ਨਾ ਕਰੀਏ। ਅਸੀਂ ਜੋ ਸਾਨੂੰ ਸਮਾਂ ਮਿਲਿਆ ਸੀ, ਇੱਕ ਹੋਰ ਮੈਂ ਤੁਹਾਨੂੰ ਗੱਲ ਕਹੀ ਸੀਗੀ, ਜੇ ਤੁਸੀਂ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਨੂੰ ਸਰਪੰਚ ਤੁਸੀਂ ਚੁਣਿਆ, ਮੈਂ ਸਰਪੰਚ ਨਹੀਂ, ਸਰਪੰਚ ਤੁਸੀਂ ਇਕੱਲਾ ਇਕੱਲਾ ਪਿੰਡ ਦਾ ਸਰਪੰਚ ਹੋ, ਇਕੱਲੀ ਇਕੱਲੀ ਬੀਬੀ ਸਰਪੰਚ ਆ ਪਿੰਡ ਦੀ। ਅੱਜ ਤੱਕ ਕਿਸੇ ਨੂੰ ਇਹ 5 ਸਾਲਾਂ ਦੇ ਵਿੱਚ ਥਾਣੇ 'ਚ ਜਲੀਲ ਹੋਣ ਦਿੱਤਾ ਜਾਂ ਕਿਸੇ ਦਾ ਇਸ ਗੱਲੋਂ ਸਿਰ ਨੀਵਾਂ ਹੋਣ ਦਿੱਤਾ ਕਿ ਤੁਹਾਡਾ ਸਰਪੰਚ ਥਾਣੇ ਵਿੱਚ ਜਾ ਕੇ ਕਿਸੇ ਨਾਲ ਵਧੀਕੀ ਕਰਵਾਉਂਦਾ, ਤਾਂ ਮੈਂ ਸਾਡੀ ਪੰਚਾਇਤ ਤੁਹਾਡੀ ਦੇਣ ਦਾ। ਤੁਸੀਂ ਮੌਕਾ ਦਿੱਤਾ ਸੀ, ਸਾਡੇ ਮੇਰੇ ਵੱਡੇ ਵੀਰ ਸਰਦਾਰ ਕੁਲਦੀਪ ਸਿੰਘ ਜੀ ਵੈਦ ਇੱਥੇ ਬੈਠੇ ਨੇ। 3 ਸਾਲ ਜੋ ਉਹਨਾਂ ਦੀ ਸਰਕਾਰ ਦਾ ਸਮਾਂ ਰਿਹਾ, ਸਾਡੇ ਸਿਰ ਤੇ ਚਾਹੇ ਮੇਰਾ ਉਹਨਾਂ ਦਾ ਰਾਜਨੀਤਿਕ ਤੌਰ ਤੇ ਕੋਈ ਨੇੜਤਾ ਨਹੀਂ ਸੀਗੀ, ਪਰ ਮੇਰੇ ਵੱਡੇ ਵੀਰ ਹੋਣ ਦੇ ਨਾਤੇ ਉਹਨਾਂ ਨੇ ਸਾਡੇ ਸਿਰ ਤੇ ਇੰਨਾ ਕੁ ਵੱਡਾ ਹੱਥ ਰੱਖਿਆ ਕਿ ਜੋ ਪਿੰਡ ਦੇ ਕੰਮ ਹੋਏ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿੰਨੀਆਂ ਗ੍ਰਾਂਟਾਂ ਉਹਨਾਂ ਨੇ ਸਾਨੂੰ, ਕਿੰਨਾ ਪੈਸਾ ਦਿੱਤਾ।
ਹੈ ਜਿਹੜਾ ਰਸੂਲਪੁਰ ਕਾਰਕਸ ਪਲਾਂਟ ਲੱਗਿਆ ਹੈ, ਉਹਦੇ ਸਬੰਧ ਦੇ ਵਿੱਚ ਸੰਘਰਸ਼ ਕਰ ਰਹੀ ਹੈ। ਮੈਂ ਧੰਨਵਾਦੀ ਹਾਂ ਸਰਦਾਰ ਗੁਰਦੇਵ ਸਿੰਘ ਸਰਪੰਚ ਸਾਹਿਬ ਦਾ, ਲੱਕੀ ਖਹਿਰਾ ਜੀ ਦਾ ਤੇ ਜਿਹੜੀ ਵੀ ਸਾਡੀ ਨਾਲ ਸਾਰੀ ਸੰਘਰਸ਼ ਕਮੇਟੀ ਹੈ, ਸਾਡੇ ਕਿਸਾਨ ਵੀਰਾਂ ਨੇ ਵੀ ਸਾਡਾ ਜਥੇਬੰਦੀ ਨੇ ਸਾਥ ਦਿੱਤਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ। 5-6 ਦਿਨ ਪਹਿਲਾਂ ਇਹ ਚਰਚਾ ਹੋ ਰਹੀ ਸੀ, ਇਹ ਬਣਿਆ ਕਿਵੇਂ? ਇਹ ਆਪਣੇ ਪਿੰਡਾਂ ਵਾਲਿਆਂ ਨੂੰ ਵੀ ਨਹੀਂ ਸੀ ਪਤਾ ਕਿ ਇੱਥੇ ਕਿਹੜਾ ਪਲਾਂਟ ਲੱਗਣਾ। ਮੈਨੂੰ ਬਤੌਰ MLA ਨਹੀਂ ਦੱਸਿਆ ਗਿਆ ਸੀ, ਨਾ ਹੀ ਕੋਈ ਪਿੰਡ ਦੀ ਕਿਸੇ ਪੰਚਾਇਤ ਨੇ ਮੇਰੇ ਧਿਆਨ ਵਿੱਚ ਲਿਆਂਦਾ ਸੀ। ਇਹਦਾ ਜਿਸ ਦਿਨ ਇਹਦੀ ਇਨੈਗੋਰੇਸ਼ਨ ਸੀ, ਮੈਨੂੰ ਕੁਝ ਕਾਂਗਰਸੀ ਲੀਡਰਾਂ ਦਾ, ਕਾਰਪੋਰੇਸ਼ਨ ਦੇ ਕਮਿਸ਼ਨਰ ਦਾ ਫੋਨ ਆਇਆ ਕਿ ਜੀ ਕਾਰਕਸ ਪਲਾਂਟ ਦਾ ਅੱਜ ਉਦਘਾਟਨ ਹੈ। ਮੈਂ ਆਪਣੇ ਮੱਥੇ ਤੇ ਹੱਥ ਮਾਰਿਆ, ਮੈਂ ਕਿਹਾ ਇਹ ਤਾਂ ਗਲਤ ਕੰਮ ਹੋ ਗਿਆ, ਸਾਡੇ ਧਿਆਨ 'ਚ ਹੀ ਨਹੀਂ ਆਇਆ। ਪਰ ਮੈਂ ਉਹਨਾਂ ਨੂੰ ਮਨਾ ਕੀਤਾ ਕਿ ਮੈਂ ਉਹਦੇ ਕਾਰਕਸ ਪਲਾਂਟ ਦੇ ਉਦਘਾਟਨ ਤੇ ਨਹੀਂ ਜਾਣਾ ਤੇ ਮੈਂ ਨਾ ਹੀ ਇੱਥੇ ਆਇਆ। ਮੈਂ ਧੰਨਵਾਦੀ ਹਾਂ ਸਰਦਾਰ ਰਵਨੀਤ ਸਿੰਘ ਬਿੱਟੂ ਦਾ, ਜਿਹੜੇ ਆਪਣੇ ਮੈਂਬਰ ਪਾਰਲੀਮੈਂਟ ਹੈ। ਜਿਸ ਦਿਨ ਇਹ ਤਾਲਾ ਲਾਉਣਾ ਸੀ, ਮੈਂ ਵੀ ਆਉਣਾ ਸੀ, ਮੇਰੀ ਲੱਕੀ ਖਹਿਰਾ ਨਾਲ ਵੀ ਗੱਲ ਚੱਲ ਰਹੀ ਸੀ, ਸਰਦਾਰ ਗੁਰਦੇਵ ਸਿੰਘ ਸਰਪੰਚ ਸਾਹਿਬ ਨਾਲ ਵੀ ਗੱਲ ਚੱਲ ਰਹੀ ਸੀ। ਮੈਂ ਉਸ ਦਿਨ ਕਿਸੇ ਜ਼ਰੂਰੀ ਕੰਮ ਲਈ ਚੰਡੀਗੜ੍ਹ ਸੀ ਤੇ ਮੈਂ ਨਹੀਂ ਆ ਸਕਿਆ, ਬਟ ਮੈਂ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਪੂਰਾ ਉੱਥੋਂ ਤਿਆਰ ਕਰਕੇ ਲੁਧਿਆਣਿਓਂ ਭੇਜਿਆ ਕਿ ਉਸ ਕਾਰਕਸ ਪਲਾਂਟ ਨੂੰ ਤੁਸੀਂ ਜਾ ਕੇ ਤਾਲਾ ਲਾ ਕੇ ਆਓ। ਐਂਡ ਐਵੇਂ ਹੀ ਹੋਇਆ, ਬਿੱਟੂ ਜੀ ਇੱਥੇ ਆਏ, ਉਹਨਾਂ ਨੇ ਆ ਕੇ ਕਾਰਕਸ ਪਲਾਂਟ ਨੂੰ ਤਾਲਾ ਲਗਾ ਦਿੱਤਾ। ਜਿੱਦਾਂ ਸਰਪੰਚ ਸਾਹਿਬ ਨੇ ਕਿਹਾ ਕਿ ਵਾਅਦਾ ਕਰਕੇ ਜਾਓ, ਮੈਂ ਹਮੇਸ਼ਾ ਆਪਣੇ ਇਲਾਕੇ ਦੇ ਲੋਕਾਂ ਦੇ ਨਾਲ ਖੜਿਆ, ਕਦੇ ਨਹੀਂ ਪਿੱਛੇ ਹਟਿਆ, ਕਦੇ ਪਿੱਠ ਨਹੀਂ ਵਿਖਾਈ, ਚਾਹੇ ਮੇਰਾ ਕੋਈ ਨਿੱਜੀ ਨੁਕਸਾਨ ਕਿਉਂ ਨਾ ਹੋਵੇ, ਕੋਈ ਪੋਲੀਟੀਕਲ ਨੁਕਸਾਨ ਕਿਉਂ ਨਾ ਹੋਵੇ। ਇੱਥੇ ਮੈਂ ਇੱਕ ਜ਼ਿਕਰ ਕਰਨਾ ਚਾਹੁੰਦਾ, ਦਰਿਆ ਦੇ ਉੱਤੇ ਫੋਰੈਸਟ ਡਿਪਾਰਟਮੈਂਟ ਵਾਲੇ ਸਾਡੇ ਘੱਟੋ ਘੱਟ 100 ਪਰਿਵਾਰਾਂ ਨੂੰ ਉਜਾੜਨ ਆ ਗਏ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਲੱਕੀ ਖਹਿਰਾ ਵੀ ਉੱਥੇ ਸੀ, ਸਾਡੇ ਸਾਰੇ ਪਿੰਡਾਂ ਵਾਲੇ ਵੀ ਉੱਥੇ ਸੀ, ਸਰਦਾਰ ਗੁਰਦੇਵ ਸਿੰਘ ਹੋਰੀ ਵੀ ਉੱਥੇ ਆ ਗਏ। ਅਸੀਂ ਡਟ ਕੇ ਉਹਨਾਂ ਦੇ ਮੂਹਰੇ ਖੜ੍ਹ ਗਏ ਤੇ ਉਹਨਾਂ ਨੂੰ ਅਸੀਂ ਵਾਪਸ ਭੇਜਿਆ ਬਈ ਜਿੰਨੀ ਦੇਰ ਤੱਕ ਜਾਨ ਆ, ਸਾਡੇ ਜਿੰਨੇ ਵੀ ਇੱਥੇ ਪਰਿਵਾਰ 100 150 ਪਰਿਵਾਰ ਬੈਠਾ, ਉਹਨਾਂ ਦਾ ਅਸੀਂ ਉਜਾੜਾ ਨਹੀਂ ਕਰਨ ਦਿਆਂਗੇ। ਉਹ ਅੱਜ ਤੱਕ ਸਾਡੇ ਬੰਦੇ ਉੱਥੇ ਬੈਠੇ। ਸੋ ਮੈਂ ਵਾਅਦਾ ਕਰਦਾ, ਅੱਜ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ।
ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਇੱਥੋਂ ਬਦਲ ਕੇ ਕਿਸੇ ਹੋਰ ਜਗ੍ਹਾ ਤੇ ਲਿਆ ਜਾਏ। ਰਵਨੀਤ ਸਿੰਘ ਬਿੱਟੂ ਨੇ ਵਾਅਦਾ ਕੀਤਾ ਕਿ ਉਹਨਾਂ ਨੇ ਚੀਫ ਮਿਨਿਸਟਰ ਨਾਲ ਗੱਲ ਕੀਤੀ ਹੈ, ਉਹ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਲੇਕਿਨ ਜੇ ਫਿਰ ਵੀ ਸਰਕਾਰ ਧੱਕਾ ਕਰੇਗੀ, ਅਸੀਂ ਸਾਰੇ ਜਣੇ ਸਮੇਤ ਪਰਿਵਾਰ ਤੁਹਾਡੇ ਨਾਲ ਆ ਕੇ ਇੱਥੇ ਬੈਠਾਂਗੇ, ਤਾਂ ਕਿ ਜਿਹੜਾ ਕਾਰਕਸ ਪਲਾਂਟ ਹੈ ਇਹ ਠੀਕ ਨਹੀਂ ਹੈ, ਇਹਨੂੰ ਨਾ ਚੱਲਣ ਦਿੱਤਾ ਜਾਵੇ। ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਹਮੇਸ਼ਾ ਸਾਡੀ ਪਾਰਟੀ ਦਾ ਸਾਥ ਦਿੱਤਾ ਹੈ। ਜਿੱਥੋਂ ਤੱਕ ਸਰਦਾਰ ਗੁਰਦੇਵ ਸਿੰਘ ਤੁਸੀਂ ਗ੍ਰਾਂਟਾਂ ਦੀ ਗੱਲ ਕੀਤੀ ਹੈ, ਗੁਰਦੇਵ ਸਿੰਘ ਹੋਰਾਂ ਨੇ ਐਜੂਕੇਸ਼ਨ ਦੀ ਗੱਲ ਕੀਤੀ ਹੈ, ਮੇਰੀਆਂ ਭੈਣਾਂ ਬੀਬੀਆਂ ਸਾਰੇ ਬੈਠੇ ਨੇ। ਹਰ ਥਾਂ ਤੇ ਮੈਂ ਆਪਣੇ ਪਰਿਵਾਰਾਂ ਨੂੰ ਇੱਕੋ ਹੀ ਬੇਨਤੀ ਕਰਦਾ ਕਿ ਆਪਣੇ ਕੋਲੇ ਕੋਈ ਬਹੁਤ ਜ਼ਮੀਨ ਜਾਇਦਾਦ ਦਾ ਨਹੀਂ ਹੈ। ਜੇ ਕੋਈ ਜ਼ਮੀਨ ਜਾਇਦਾਦ ਹੈ ਤੇ ਉਹ ਆ ਸਾਡੀ ਪੜ੍ਹਾਈ। ਬੱਚਿਆਂ ਨੂੰ ਦਵਲ ਕੇ ਪੜ੍ਹਾਓ। ਆਪਣੀ ਦਸ਼ਾ ਪਹਿਲਾਂ ਵੀ ਠੀਕ ਹੋਈ ਆ, ਹੁਣ ਹੋਰ ਹੋ ਜਾਏ। ਕਿਸੇ ਨੇ ਨਹੀਂ ਆ ਕੇ ਸਾਨੂੰ ਆਟਾ ਦਾਲ ਨੇ ਜਾਂ ਕਿਸੇ ਨੇ ਫ੍ਰੀ ਰਾਸ਼ਨ ਨੇ ਸਾਡੇ ਬੱਚਿਆਂ ਨੂੰ ਪੜ੍ਹਾਉਣਾ। ਸਰਦਾਰ ਗੁਰਦੇਵ ਸਿੰਘ, ਤੁਹਾਨੂੰ ਯਾਦ ਹੋਣਾ ਹੈ ਕਿ ਆਪਾਂ ਸਪੈਸ਼ਲੀ NURPUR BET ਦੇ ਸਕੂਲ ਨੂੰ ਮੇਰਾ ਖਿਆਲ 16 ਲੱਖ ਦੀ ਗ੍ਰਾਂਟ ਸੀ ਜਾਂ 26 ਲੱਖ ਦੀ, ਮੈਨੂੰ ਹੁਣ ਐਗਜ਼ੈਕਟ ਫਿਗਰ ਯਾਦ ਨਹੀਂ। 16 ਲੱਖ ਰੁਪਇਆ ਤੁਹਾਡੇ ਸਕੂਲ ਤੇ ਅਸੀਂ ਇਕੱਲੇ ਸਕੂਲ ਦੇ ਉੱਤੇ ਲਾਇਆ, ਬਾਕੀ ਗ੍ਰਾਂਟਾਂ ਨੂੰ ਛੱਡ ਕੇ। ਮੇਰੀ ਜ਼ਿੰਦਗੀ ਦਾ ਇੱਕ ਮਕਸਦ ਹੈ ਕਿ ਸਾਡੇ ਸਾਰੇ ਪਰਿਵਾਰ, ਸਾਡੇ ਬੱਚੇ ਪੜ੍ਹਾਈ ਲਿਖਾਈ ਦੇ ਵਿੱਚ ਅੱਵਲ ਆਉਣ। ਜਦੋਂ ਸਾਡੇ ਕੋਲੇ ਪੜ੍ਹਾਈ ਲਿਖਾਈ ਬਹੁਤ ਵਧੀਆ ਹੋ ਜਾਏਗੀ, ਅਸੀਂ ਆਪੇ ਹੀ ਆਟੋਮੈਟਿਕ ਤਰੱਕੀ ਕਰ ਜਾਵਾਂਗੇ। ਸੋ ਮੈਂ ਤੁਹਾਡੇ ਸਾਰਿਆਂ ਦਾ, ਸਮੁੱਚੀ ਪੰਚਾਇਤ ਦਾ, ਬਿੱਟੂ ਜੀ ਦਾ, ਸਰਦਾਰ ਜਸਵੀਰ ਸਿੰਘ ਬਿੱਟੂ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਹੈ, ਤੁਹਾਡੇ ਵਿੱਚ ਵਿਚਰਨ ਦਾ ਮੌਕਾ ਦਿੱਤਾ ਹੈ। ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।